ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡੀ ਫਤਿਹ ਦੀ ਆਵਾਜ਼ ਨਹੀਂ ਆਈ। ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਅਗਰ ਸਿੰਘ ਗੱਜ ਵੱਜ ਕੇ ਫਤਿਹ ਗਜਾਉਂਦਾ ਤਾਂ ਉਸਦੇ ਕੰਨੀ ਗੁਰੂ ਗੋਬਿੰਦ ਸਿੰਘ ਜੀ ਦਾ ਸੱਜਾ ਮੋਢਾ ਹੁੰਦਾ ਹੈ। ਅਗਰ ਸਿੰਘ ਹੌਲੀ ਫਤਿਹ ਗਜਾਉਂਦਾ ਤਾਂ ਉਸਦੇ ਕੰਨੀ ਗੁਰੂ ਗੋਬਿੰਦ ਸਿੰਘ ਜੀ ਦਾ ਖੱਬਾ ਮੋਢਾ ਹੁੰਦਾ ਹੈ। ਅਗਰ ਸਿੰਘ ਫਤਿਹ ਨਹੀਂ ਗਜਾਉਂਦਾ ਤਾਂ ਉਸਦੇ ਕੰਨੀ ਗੁਰੂ ਗੋਬਿੰਦ ਸਿੰਘ ਜੀ ਦੀ ਪਿੱਠ ਹੁੰਦੀ ਹੈ। ਸੰਗਤ ਜੀ, ਹੁਣ ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਪਿੱਠ ਕਨੀ ਜਾਣਾ ਹੈ ਜਾਂ ਸੱਜੇ ਮੋਢੇ ਕਨੀ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨ ਸਿੰਘ ਹੈ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਨੂੰ ਜੋ ਕਵਿਤਾ ਸੁਣਾਉਣ ਜਾ ਰਿਹਾ ਹਾਂ, ਉਹ ਕਵਿਤਾ ਉਸ ਸਮੇਂ ਨਾਲ ਸੰਬੰਧਿਤ ਹੈ ਜਿਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਚਾਲੀ ਸਿੰਘ ਛੱਡ ਕੇ Bedawa ਲਿਖ ਕੇ ਦੇ ਗਏ ਸੀ ਕਿ ਅਸੀਂ ਤੁਹਾਡੇ ਸਿੰਘ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਤੇ Mai bhago ਜੀ ਨੇ ਜਾ ਕੇ ਉਹਨਾਂ ਸਿੰਘਾਂ ਨੂੰ ਵੰਗਾਰਿਆ ਸੀ, ਫਿਰ ਉਹਨਾਂ ਸਿੰਘਾਂ ਦੀ ਅਣਖ ਜਾਗੀ। ਸੋ ਆਓ ਕਵਿਤਾ ਨਾਲ ਜੁੜਦੇ ਹਾਂ। ਆਸ ਕਰਦਾ ਹਾਂ ਕਿ ਮੇਰੀ ਕਵਿਤਾ ਤੁਹਾਨੂੰ ਪਸੰਦ ਆਵੇਗੀ। ਸੁੱਤੇ ਸ਼ੇਰ ਦੀ ਸੁੱਤੀ ਹੋਈ ਅਣਖ ਜਾਗੀ, ਸੁੱਤੇ ਸ਼ੇਰ ਦੀ ਸੁੱਤੀ ਹੋਈ ਅਣਖ ਜਾਗੀ, ਉਹਨੇ ਸਾਥੀਆਂ ਤੇ ਹੀ ਵੰਗਾਰਿਆ ਸੀ, ਉਹਨੇ ਸਾਥੀਆਂ ਤੇ ਹੀ ਵੰਗਾਰਿਆ ਸੀ। ਇਕੱਠੇ ਕਰ ਮਜਾਲ ਬਹਾਦਰਾਂ ਨੂੰ, ਇਕੱਠੇ ਕਰ ਮਜਾਲ ਬਹਾਦਰਾਂ ਨੂੰ, ਜਾ ਕੇ ਦੁਸ਼ਮਣਾਂ ਤੇ ਲਲਕਾਰਿਆ ਸੀ, ਜਾ ਕੇ ਦੁਸ਼ਮਣਾਂ ਤੇ ਲਲਕਾਰਿਆ ਸੀ। ਜੰਗ ਹੋਈ ਖਿਦਰਾਣੇ ਦੀ ਢਾਬ ਨੇੜੇ, ਜੰਗ ਹੋਈ ਖਿਦਰਾਣੇ ਦੀ ਢਾਬ ਨੇੜੇ, ਚੁਣ ਚੁਣ ਕੇ ਵੈਰੀਆਂ ਨੂੰ ਮਾਰਿਆ ਸੀ, ਚੁਣ ਚੁਣ ਕੇ ਵੈਰੀਆਂ ਨੂੰ ਮਾਰਿਆ ਸੀ। ਬਲਦੀ ਸ਼ਮਾ ਤੇ ਸੜ ਪਰਵਾਨਿਆਂ ਨੇ, ਬਲਦੀ ਸ਼ਮਾ ਤੇ ਸੜ ਪਰਵਾਨਿਆਂ ਨੇ, ਲੱਗੇ ਧੱਬੇ ਨੂੰ ਅੱਜ ਉਤਾਰਿਆ ਸੀ, ਲੱਗੇ ਧੱਬੇ ਨੂੰ ਅੱਜ ਉਤਾਰਿਆ ਸੀ। ਦਿਨੇ ਤੁਰਕਾਂ ਨੂੰ ਤਾਰੇ ਵਿਖਾਏ ਉਹਨਾਂ, ਦਿਨੇ ਤੁਰਕਾਂ ਨੂੰ ਤਾਰੇ ਵਿਖਾਏ ਉਹਨਾਂ, ਛੱਡੇ ਗੋਲੀਆਂ ਸਾਵੇਂ ਤੀਰ ਸੀ ਭਾਵੇਂ, ਛੱਡੇ ਗੋਲੀਆਂ ਸਾਵੇਂ ਤੀਰ ਸੀ ਭਾਵੇਂ, ਚਾੜੀ ਲੋਧ ਸੀ ਦੁਸ਼ਮਣਾਂ ਦੀ, ਚਾੜੀ ਲੋਧ ਸੀ ਦੁਸ਼ਮਣਾਂ ਦੀ। ਜ਼ਖਮੀ ਹੋਏ ਦਸ਼ਮੇਸ਼ ਦੇ ਵੀਰ ਭਾਵੇਂ, ਜ਼ਖਮੀ ਹੋਏ ਦਸ਼ਮੇਸ਼ ਦੇ ਵੀਰ ਭਾਵੇਂ, ਵੈਰੀ ਭੱਜ ਗਏ ਸਿਰਾਂ ਤੇ ਪੈਰ ਰੱਖ ਕੇ, ਵੈਰੀ ਭੱਜ ਗਏ ਸਿਰਾਂ ਤੇ ਪੈਰ ਰੱਖ ਕੇ, ਚਾਲੇ ਪਾ ਗਏ ਸਿੰਘ ਅਖੀਰ ਭਾਵੇਂ, ਚਾਲੇ ਪਾ ਗਏ ਸਿੰਘ ਅਖੀਰ ਭਾਵੇਂ। ਕਲਗੀਧਰ ਨੂੰ ਤੱਕ ਸਰੂਰ ਆਇਆ, ਕਲਗੀਧਰ ਨੂੰ ਤੱਕ ਸਰੂਰ ਆਇਆ, ਉਤਰ ਟਿੱਬਿਓ ਦੇਣ ਪਿਆਰ ਲੱਗੇ, ਉਤਰ ਟਿੱਬਿਓ ਦੇਣ ਪਿਆਰ ਲੱਗੇ, ਆਪਣੇ ਪੱਟਾਂ ਤੇ ਉਹਨਾਂ ਦੇ ਸਿਰ ਰੱਖ ਕੇ, ਆਪਣੇ ਪੱਟਾਂ ਤੇ ਉਹਨਾਂ ਦੇ ਸਿਰ ਰੱਖ ਕੇ, ਵਾਰੋ ਵਾਰੀ ਸਨ ਕਰਨ ਦੀਦਾਰ ਲੱਗੇ, ਵਾਰੋ ਵਾਰੀ ਸਨ ਕਰਨ ਦੀਦਾਰ ਲੱਗੇ। ਸੁੱਤੇ ਸਦਾ ਦੀ ਨੀਂਦ ਬਹਾਦਰਾਂ ਚੋਂ, ਸੁੱਤੇ ਸਦਾ ਦੀ ਨੀਂਦ ਬਹਾਦਰਾਂ ਚੋਂ, ਕੋਈ ਅਜੀਤ ਲੱਗੇ, ਕੋਈ ਜੁਝਾਰ ਲੱਗੇ, ਕੋਈ ਅਜੀਤ ਲੱਗੇ, ਕੋਈ ਜੁਝਾਰ ਲੱਗੇ, ਕੋਈ ਪੰਜ ਹਜ਼ਾਰੀ, ਕੋਈ ਦਸ ਹਜ਼ਾਰੀ, ਕੋਈ ਪੰਜ ਹਜ਼ਾਰੀ, ਕੋਈ ਦਸ ਹਜ਼ਾਰੀ, ਬਖਸ਼ਣ ਮੁਕਤਿਆਂ ਸਨ ਕਲਗੀ ਧਰ ਲੱਗੇ, ਬਖਸ਼ਣ ਮੁਕਤਿਆਂ ਸਨ ਕਲਗੀ ਧਰ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।